Punjab ਦੀ ਵਿਧਾਨ ਸਭਾ ਦੇ ਵਿੱਚ Aman Arora ਦਾ ਇਸ ਤਰੀਕੇ ਦੇ ਨਾਲ ਪ੍ਰੋਐਕਟਿਵ ਹੋਣਾ ਕਿਸ ਵੱਲ ਇਸ਼ਾਰਾ ਕਰਦਾ ਹੈ?
ਹੂੰ ਹੂੰ ਦਿੱਲੀ ਦੇ ਨਤੀਜੇ ਆਣੇ ਸੀ, ਉਸ ਤੋਂ ਇੱਕ ਦਿਨ ਪਹਿਲਾਂ ਉਹਨਾਂ ਨੇ ਕਿਹਾ ਸੀ ਕਿ ਪੰਜਾਬ ਦੇ ਵਿੱਚ ਕਹਿੰਦੇ ਕਿ ਕੱਲਾ ਸਿੱਖ CM ਹੀ ਕਿਉਂ ਹੋਵੇ, ਕਿਉਂ ਨਹੀਂ ਕੋਈ ਹਿੰਦੂ ਚਿਹਰਾ ਹੋ ਸਕਦਾ ਇੱਥੇ ਜਿਹੜਾ ਹੈਗਾ ਏ। ਹੁਣ ਇਹ ਨਹੀਂ ਪਤਾ ਕਿ ਉਹ Kejriwal ਵੱਲ ਇਸ਼ਾਰਾ ਕਰ ਰਹੇ ਸੀ ਜਾਂ ਖੁਦ ਵੱਲ ਇਸ਼ਾਰਾ ਕਰ ਰਹੇ ਸੀ, ਜਾਂ ਉਹਨਾਂ ਨੂੰ ਪ੍ਰਮੋਟ ਜਿਹੜਾ ਹੈ ਕੀਤਾ ਜਾ ਰਿਹਾ ਹੈ ਕਿ ਜੇ ਕੱਲ੍ਹ ਨੂੰ ਜਿਸ ਤਰੀਕੇ ਦੇ ਨਾਲ ਹੋਇਆ ਸੀ ਕਿ 4.75 ਸਾਲ ਜਿਹੜਾ ਹੈ ਕੈਪਟਨ ਅਮਰਿੰਦਰ ਸਿੰਘ ਰਹਿੰਦੇ ਨੇ ਤੇ ਫਿਰ ਉਹਨਾਂ ਨੂੰ ਜਦੋਂ ਅਖੀਰਲੇ ਟਾਈਮ ਤੇ ਪਾਸੇ ਕਰ ਦਿੱਤਾ ਜਾਂਦਾ ਹੈ, ਤੇ ਕੀ ਇਸ ਤਰ੍ਹਾਂ ਦੀ ਕਵਾਇਦ ਤਾਂ ਨਹੀਂ ਕੋਈ ਚੱਲ ਰਹੀ, ਜਾਂ ਹੈਗਾ ਕਿ ਉਹਨਾਂ ਨੂੰ ਸੈਂਟਰ ਦੀ ਆਪਾਂ ਕਹਿ ਸਕਦੇ ਹਾਂ ਜਾਂ ਸੈਂਟਰਲ ਲੀਡਰਸ਼ਿਪ ਜਿਹੜੀ ਅਰਵਿੰਦ Kejriwal ਹੋਣਾ ਦੀ ਭਰਵੀਂ ਜਿਹੜੀ ਹੈ ਸਪੋਰਟ ਜਿਹੜੀ ਆ ਉਹ ਹੈਗੀ ਹੈ।
ਜੀ।
ਮਤਲਬ ਹੁਣ ਰਾਜ ਸਭਾ ਤੋਂ ਕਿਸੇ ਨੂੰ ਲਿਆ ਕੇ ਤੁਸੀਂ ਜਿਹੜਾ ਹੈਗਾ ਵਿਧਾਨ ਸਭਾ 'ਚ ਬਿਠਾ ਰਹੇ ਹੋ, ਔਰ ਕਿਹਾ ਤੇ ਇਹ ਵੀ ਜਾ ਰਿਹਾ ਕਿ ਫਿਰ ਉਧਰਲੇ ਬੰਨੇ ਖਾਸ ਕਰਕੇ ਭਾਜਪਾ ਨੇ ਮੁੱਦਾ ਕਾਫੀ ਚੱਕਿਆ ਹੈਗਾ ਹੈ, ਕਹਿੰਦੇ ਕਿ ਅਰਵਿੰਦ Kejriwal ਹੋਣਾ ਦੇ ਕੋਲ ਹੁਣ ਕੋਈ ਅਫੀਸ਼ੀਅਲ ਪੋਸਟ ਜਾਂ ਅਹੁਦਾ ਨਹੀਂ ਹੈਗਾ, ਸਿਰਫ ਉਹ ਪਾਰਟੀ ਦੇ ਪ੍ਰਧਾਨ ਨੇ, ਤੇ ਉਹਨਾਂ ਦੀ ਫਿਰ ਪੰਜਾਬ ਦੇ ਰਾਜ ਸਭਾ ਦੇ MP ਵਜੋਂ ਜਿਹੜੀ ਐਂਟਰੀ ਹੈ ਉਹਦੇ ਲਈ ਰਾਹ ਪੱਧਰਾ ਜਿਹੜਾ ਹੋ ਜਾਂਦਾ ਹੈਗਾ।
ਹੂੰ Punjab ਦੀ ਵਿਧਾਨ ਸਭਾ ਦੇ ਵਿੱਚ Aman Arora ਦਾ ਇਸ ਤਰੀਕੇ ਦੇ ਨਾਲ ਪ੍ਰੋਐਕਟਿਵ ਹੋਣਾ ਕਿਸ ਵੱਲ ਇਸ਼ਾਰਾ ਕਰਦਾ ਹੈ?
ਹੂੰ ਹੂੰ ਬਿਲਕੁਲ ਉਹਨਾਂ ਨੂੰ ਉੱਪਰੋਂ ਆਪਾਂ ਕਹਿ ਸਕਦੇ ਹਾਂ ਕਿ ਉਹਨਾਂ ਨੂੰ ਕਿਤੇ ਨਾ ਕਿਤੇ ਹੱਲਾਸ਼ੇਰੀ ਪੂਰੀ ਹੈਗੀ ਹੈ।
ਆਦੇਸ਼ ਮਿਲੇ ਹੋਏ ਨੇ।
ਤੁਸੀਂ ਦੇਖੋ ਨਾ ਕਿ ਜਦੋਂ ਦਿੱਲੀ ਦੇ ਨਤੀਜੇ ਆਣੇ ਸੀ ਉਸ ਤੋਂ ਇੱਕ ਦਿਨ ਪਹਿਲਾਂ ਉਹਨਾਂ ਨੇ ਕਿਹਾ ਸੀ ਕਿ ਪੰਜਾਬ ਦੇ ਵਿੱਚ ਕਹਿੰਦੇ ਕਿ ਕੱਲਾ ਸਿੱਖ CM ਹੀ ਕਿਉਂ ਹੋਵੇ, ਕਿਉਂ ਨਹੀਂ ਕੋਈ ਹਿੰਦੂ ਚਿਹਰਾ ਹੋ ਸਕਦਾ ਇੱਥੇ ਜਿਹੜਾ ਹੈਗਾ ਏ। ਹੁਣ ਇਹ ਨਹੀਂ ਪਤਾ ਕਿ ਉਹ Kejriwal ਵੱਲ ਇਸ਼ਾਰਾ ਕਰ ਰਹੇ ਸੀ ਜਾਂ ਖੁਦ ਵੱਲ ਇਸ਼ਾਰਾ ਕਰ ਰਹੇ ਸੀ, ਜਾਂ ਉਹਨਾਂ ਨੂੰ ਪ੍ਰਮੋਟ ਜਿਹੜਾ ਹੈ ਕੀਤਾ ਜਾ ਰਿਹਾ ਹੈ ਕਿ ਜੇ ਕੱਲ੍ਹ ਨੂੰ ਜਿਸ ਤਰੀਕੇ ਦੇ ਨਾਲ ਹੋਇਆ ਸੀ ਕਿ 4.75 ਸਾਲ ਜਿਹੜਾ ਹੈ ਕੈਪਟਨ ਅਮਰਿੰਦਰ ਸਿੰਘ ਰਹਿੰਦੇ ਨੇ ਤੇ ਫਿਰ ਉਹਨਾਂ ਨੂੰ ਜਦੋਂ ਅਖੀਰਲੇ ਟਾਈਮ ਤੇ ਪਾਸੇ ਕਰ ਦਿੱਤਾ ਜਾਂਦਾ ਹੈ, ਤੇ ਕੀ ਇਸ ਤਰ੍ਹਾਂ ਦੀ ਕਵਾਇਦ ਤਾਂ ਨਹੀਂ ਕੋਈ ਚੱਲ ਰਹੀ, ਜਾਂ ਹੈਗਾ ਕਿ ਉਹਨਾਂ ਨੂੰ ਸੈਂਟਰ ਦੀ ਆਪਾਂ ਕਹਿ ਸਕਦੇ ਹਾਂ ਜਾਂ ਸੈਂਟਰਲ ਲੀਡਰਸ਼ਿਪ ਜਿਹੜੀ ਅਰਵਿੰਦ Kejriwal ਹੋਣਾ ਦੀ ਭਰਵੀਂ ਜਿਹੜੀ ਹੈ ਸਪੋਰਟ ਜਿਹੜੀ ਆ ਉਹ ਹੈਗੀ ਹੈ।
ਜੀ ਜੀ। ਅੱਗੇ ਅੱਗੇ ਵਧਾਂਗੇ। ਆਮ ਆਦਮੀ ਪਾਰਟੀ ਪੰਜਾਬ ਦੇ ਵਿੱਚ ਹੀ ਲੁਧਿਆਣਾ ਪੱਛਮੀ ਤੋਂ ਆਮ ਆਦਮੀ ਪਾਰਟੀ ਨੇ ਉਮੀਦਵਾਰ ਐਲਾਨਣਾ ਹੈ ਜੀ। ਉਮੀਦਵਾਰ ਨੂੰ ਐਲਾਨਣ ਤੋਂ ਲੈ ਕੇ, ਕਿਉਂਕਿ ਇਹ ਸੀਟ ਖਾਲੀ ਹੋਈ ਸੀ, ਇੱਕ ਵਿਧਾਇਕ ਜੋ ਪੂਰੇ ਹੋ ਗਏ ਸੀ ਕੁਝ ਸਮੇਂ ਜੀ, ਉਹ ਪੂਰੇ ਹੋ ਗਏ ਸੀ ਤੇ ਹੁਣ ਉਸ ਤੇ ਜ਼ਿਮਨੀ ਚੋਣਾਂ ਹੋਣੀਆਂ ਨੇ।
ਪੱਪੀ ਪ੍ਰਾਸ਼ਰ ਮੇਰਾ ਖਿਆਲ ਸੀਗਾ ਸ਼ਾਇਦ ਜੀ। ਜੀ ਜੀ
ਆਮ ਆਦਮੀ ਪਾਰਟੀ ਕਿਹੜੇ ਇੱਥੇ ਦਾਅ ਪੇਚ ਖੇਡਣ ਦੀ ਤਿਆਰੀ 'ਚ ਹੈ?
ਬਿਲਕੁਲ, ਜੋ ਆਮ ਆਦਮੀ ਪਾਰਟੀ ਨੇ ਸੰਜੀਵ ਅਰੋੜਾ ਹੋਣਾ ਨੂੰ ਐਲਾਨ ਦਿੱਤਾ ਹੋਇਆ ਹੈ, ਔਰ ਸੰਜੀਵ ਅਰੋੜਾ ਆਲਰੇਡੀ ਰਾਜ ਸਭਾ ਦੇ MP ਹੈਗੇ ਨੇ ਪੰਜਾਬ ਤੋਂ।
ਐਲਾਨ ਦਿੱਤਾ ਹੋਇਆ। ਠੀਕ।
ਮਤਲਬ ਹੁਣ ਰਾਜ ਸਭਾ ਤੋਂ ਕਿਸੇ ਨੂੰ ਲਿਆ ਕੇ ਤੁਸੀਂ ਜਿਹੜਾ ਹੈਗਾ ਵਿਧਾਨ ਸਭਾ 'ਚ ਬਿਠਾ ਰਹੇ ਹੋ, ਔਰ ਕਿਹਾ ਤੇ ਇਹ ਵੀ ਜਾ ਰਿਹਾ ਕਿ ਫਿਰ ਉਧਰਲੇ ਬੰਨੇ ਖਾਸ ਕਰਕੇ ਭਾਜਪਾ ਨੇ ਮੁੱਦਾ ਕਾਫੀ ਚੱਕਿਆ ਹੈਗਾ ਹੈ, ਕਹਿੰਦੇ ਕਿ ਅਰਵਿੰਦ Kejriwal ਹੋਣਾ ਦੇ ਕੋਲ ਹੁਣ ਕੋਈ ਅਫੀਸ਼ੀਅਲ ਪੋਸਟ ਜਾਂ ਅਹੁਦਾ ਨਹੀਂ ਹੈਗਾ, ਸਿਰਫ ਉਹ ਪਾਰਟੀ ਦੇ ਪ੍ਰਧਾਨ ਨੇ, ਤੇ ਉਹਨਾਂ ਦੀ ਫਿਰ ਪੰਜਾਬ ਦੇ ਰਾਜ ਸਭਾ ਦੇ MP ਵਜੋਂ ਜਿਹੜੀ ਐਂਟਰੀ ਹੈ ਉਹਦੇ ਲਈ ਰਾਹ ਪੱਧਰਾ ਜਿਹੜਾ ਹੋ ਜਾਂਦਾ ਹੈਗਾ।
ਹੂੰ
ਇਹ ਪਿੱਛੇ ਜੇ ਇਹ ਵੀ ਖਬਰਾਂ ਆਈਆਂ ਸਨ ਕਿ ਇਹਨਾਂ ਨੇ ਹੋਰ ਵੀ ਕਿਸੇ ਨੂੰ, ਜਿਹੜਾ ਮੇਰਾ ਖਿਆਲ ਕ੍ਰਿਕਟ ਪਲੇਅਰ ਹੈਗੇ ਨੇ ਹਰਭਜਨ ਸਿੰਘ, ਉਹਨਾਂ ਨੂੰ ਵੀ ਕਿਹਾ ਸੀ ਕਿ ਤੁਸੀਂ ਆਪਣਾ ਛੱਡ ਦਿਓ ਅਹੁਦਾ, ਪਰ ਉਹਨਾਂ ਨੇ ਵੀ ਜਿਹੜਾ ਅਹੁਦਾ ਨਹੀਂ ਛੱਡਿਆ ਹੈਗਾ। ਭਾਵੇਂ ਕਿ ਉਹਨਾਂ ਨੇ ਪੰਜਾਬ ਦੇ ਲਈ ਨਾ ਤੇ ਕਦੀ ਕੋਈ ਗੱਲ ਕੀਤੀ। ਮੇਰੇ ਖਿਆਲ ਨਾਲ ਤਕਰੀਬਨ ਸਾਰੇ ਬਹੁਤਾਤ ਆਪਾਂ ਕਹਿ ਸਕਦੇ ਹਾਂ ਕਿ ਜਿਹੜੇ ਰਾਜ ਸਭਾ ਦੇ MP ਨੇ, ਉਹਨਾਂ ਨੇ ਕਦੀ ਵੀ ਆਪਾਂ ਕਹਿ ਸਕਦੇ ਹਾਂ ਕਿ ਵੱਡੇ ਪੱਧਰ ਦੇ ਉੱਤੇ ਪੰਜਾਬ ਦਾ ਕੋਈ ਇੱਕਾ ਦੁੱਕਾ ਗੱਲ ਕਿਤੇ ਮਾੜਾ ਮੋਟਾ ਮਸਲਾ ਚੱਕ ਲਿਆ ਹੋਵੇ, ਪਰ ਪੰਜਾਬ ਦੇ ਜਿਹੜੇ ਕੋਰ ਵੈਲਿਊਜ਼, ਕੋਰ ਮੁੱਦੇ ਹੈਗੇ ਨੇ, ਉਹਨਾਂ ਨੂੰ ਕਦੀ ਵੀ ਜਿਹੜਾ ਆਪਾਂ ਕਹਿ ਸਕਦੇ ਹਾਂ ਕਿ ਚੱਕਿਆ ਨਹੀਂ ਹੈਗਾ। ਤੇ ਇੱਧਰਲੇ ਬੰਨੇ ਨੂੰ ਇਹ ਆ ਰਿਹਾ ਹੈਗਾ ਕਿ ਅਰਵਿੰਦ Kejriwal ਫਿਰ ਰਾਜ ਸਭਾ ਜਾਣਗੇ ਔਰ ਇਹ ਵੀ ਆ ਰਿਹਾ ਕਿ ਸ਼ਾਇਦ ਇਹਨਾਂ ਨੂੰ ਮੰਤਰੀ ਵੀ ਬਣਾਇਆ ਜਾਵੇ ਸੰਜੀਵ ਅਰੋੜਾ ਹੋਣਾਂ ਨੂੰ। ਹੁਣ ਕੱਲਾ ਵਿਧਾਨ ਸਭਾ ਦੇ ਵਿੱਚ ਇੱਕ MLA ਬਣਾ ਕੇ ਤਾਂ ਗੱਲ ਨਹੀਂ ਨਾ ਮੁੱਕੇਗੀ। ਦੂਜੇ ਬੰਨਿਓ ਰਾਘਵ ਚੱਢੇ ਹੋਣਾਂ ਤੇ ਤੁਹਾਨੂੰ ਯਾਦ ਹੋਣਾ ਕਿ ਉਂਗਲਾਂ ਸਟਾਰਟਿੰਗ ਦੇ ਵਿੱਚ ਬੜੀਆਂ ਉੱਠਦੀਆਂ ਸਨ ਜਦੋਂ ਉਹਨਾਂ ਦੇ ਕੋਲ ਕੋਈ ਅਹੁਦਾ ਨਹੀਂ ਸੀ ਹੈਗਾ, ਤੇ ਫਿਰ ਜਦੋਂ ਰਾਘਵ ਚੱਢਾ MP ਬਣ ਜਾਂਦੇ ਨੇ ਰਾਜ ਸਭਾ ਤੋਂ, ਤੇ ਫਿਰ ਉਹ ਉਹਨਾਂ ਦੇ ਕੋਲ ਜ਼ਿਆਦਾ ਕੰਟਰੋਲ ਆ ਜਾਂਦਾ ਹੈ।
ਜੀ
ਤੇ ਫਿਰ ਇਸ ਤਰੀਕੇ ਦੇ ਨਾਲ ਕਿਤੇ ਨਾ ਕਿਤੇ ਪੰਜਾਬ ਦਾ ਕੰਟਰੋਲ, ਜਿੱਦਾਂ ਹੁਣ ਸਵਾਲ ਚੱਕੇ ਜਾ ਰਹੇ ਨੇ ਕਿ ਸਿਕਿਉਰਿਟੀ ਕਿਉਂ ਹੈ ਜੀ, ਫਿਰ ਉਹ ਸਾਰਾ ਕੁਝ ਜਿਹੜਾ ਹੈ ਕਿਤੇ ਨਾ ਕਿਤੇ ਮਸਲੇ ਉਹ ਹੱਲ ਹੋ ਜਾਣਗੇ। ਦੂਜਾ ਰਹਿਣ ਦਾ ਜਿਹੜਾ ਹੈਗਾ ਖਾਸ ਕਰਕੇ, ਕਿਉਂਕਿ ਮੈਂਬਰ ਆਫ ਪਾਰਲੀਮੈਂਟ ਨੂੰ ਬਹੁਤ ਸਾਰੀਆਂ ਜਿਹੜੀਆਂ ਸਹੂਲਤਾਂ ਜਿਹੜੀਆਂ ਹੁੰਦੀਆਂ ਨੇ ਰਹਿਣ ਦੇ ਲਈ ਘਰ ਜਾਂ ਜੋ ਵੀ ਹੈਗਾ ਦਿੱਲੀ ਦੇ ਵਿੱਚ, ਉਹ ਸਾਰਾ ਕੁਝ ਵੀ ਕਿਹਾ ਜਾ ਰਿਹਾ ਹੈ। ਆਮ ਆਦਮੀ ਪਾਰਟੀ ਨੇ ਹਾਲ ਦੀ ਘੜੀ ਤੇ ਡਿਨਾਈ ਕੀਤਾ, ਕਹਿੰਦੇ ਕਿ ਨਹੀਂ, ਸਾਨੂੰ ਉਹਨਾਂ ਦੀ ਸੈਂਟਰਲ ਲੀਡਰਸ਼ਿਪ 'ਚ ਬੜੀ ਲੋੜ ਹੈ, ਇਸ ਤਰ੍ਹਾਂ ਦਾ ਕੁਝ ਨਹੀਂ ਹੈ।
ਜੀ,
ਬਾਕੀ ਉਹਨਾਂ ਦਾ ਇਹ ਹੁੰਦਾ ਨਾ ਕਿ ਜਦੋਂ ਉਹਨਾਂ ਨੇ ਕਰਨਾ ਹੈ ਫਿਰ ਉਹਨਾਂ ਨੇ ਕਰਕੇ ਪ੍ਰਮੋਟ ਹੀ ਕਰਨਾ ਹੈ।
ਮਾਹੌਲ ਬਣਾ ਲੈਂਦੇ ਨੇ ਪਹਿਲਾਂ ਹੀ।
ਫਿਰ ਤੇ ਉਹਨਾਂ ਨੇ ਇਹੀ ਕਹਿਣਾ, ਦੇਖੋ ਜੀ ਇਹ ਤਾਂ ਬਹੁਤ ਵੱਡੀ ਗੱਲ ਹੈ ਕਿ ਪੰਜਾਬ ਦਾ ਮੁੱਦਾ ਪਹਿਲਾਂ ਤੇ ਕਦੀ ਉੱਠਿਆ ਹੀ ਨਹੀਂ ਸੀ ਤੇ ਹੁਣ ਅਰਵਿੰਦ Kejriwal ਹੁਣੀ ਜਿਹੜਾ ਜਾ ਕੇ ਤੇ ਰਾਜ ਸਭਾ 'ਚ ਸਾਰੇ ਮਸਲੇ ਜਿਹੜੇ ਉਹ ਹੱਲ ਕਰ ਦੇਣਗੇ।
ਅਰਵਿੰਦ Kejriwal ਦਾ ਰਾਜ ਸਭਾ ਦੇ ਵਿੱਚ ਪਹੁੰਚਣਾ ਇਹ ਚੀਜ਼ ਸਾਫ਼ ਜ਼ਾਹਿਰ ਕਰਦਾ ਹੈ ਕਿ ਉਹਨਾਂ ਦੇ ਵੱਲੋਂ ਹੁਣ ਤੱਕ ਚੁਣੇ ਗਏ ਤਮਾਮ ਜੋ ਰਾਜ ਸਭਾ ਦੇ ਸਾਂਸਦ ਸੀਗੇ, ਉਹ ਉੱਥੇ ਕੁਝ ਚੰਗਾ ਪਰਫਾਰਮ ਨਹੀਂ ਕਰ ਸਕੇ। ਇਸ ਕਰਕੇ ਕਿ ਅਰਵਿੰਦ Kejriwal ਉੱਥੇ ਜਾਣਾ ਚਾਹ ਰਹੇ ਨੇ, ਜਾਂ ਫਿਰ ਕਹਿ ਲਈਏ ਸਿਆਸਤ ਦੀ ਇਹ ਰੀਝ ਹੀ ਇਹੋ ਹੁੰਦੀ ਹੈ ਆਮ ਲੋਕਾਂ ਦੀ, ਸਿਆਸਤਦਾਨਾਂ ਦੀ, ਕਿ ਕੁਰਸੀ ਦਾ ਮੋਹ ਇਸ ਕਦਰ ਪੈ ਜਾਂਦਾ ਹੈ ਕਿ ਕੁਰਸੀ, ਅਹੁਦਾ ਚਾਹੀਦਾ ਹੀ ਹੈ, ਕੁਰਸੀ ਚਾਹੀਦੀ ਹੈ, ਕਮਰੇ ਚਾਹੀਦੇ ਨੇ ਵੱਡੇ, ਦਫ਼ਤਰ ਵੱਡੇ ਚਾਹੀਦੇ ਨੇ, ਭਾਵੇਂ ਮੁੱਖ ਮੰਤਰੀ ਦਾ ਹੋਵੇ, ਭਾਵੇਂ ਉਹ ਪਾਰਟੀ ਦੇ ਕਨਵੀਨਰ ਦਾ ਅਹੁਦਾ ਹੋਵੇ, ਜਾਂ ਪੰਜਾਬ ਤੋਂ ਜਾ ਕੇ ਰਾਜ ਸਭਾ ਦੀ ਸੀਟ ਹਾਸਲ ਕਰ ਲੈਣ ਸੰਸਦ ਦੇ ਵਿੱਚ।